ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। Jathedar Balbir Singh Daduwal ਹੁਣਾਂ ਦੇ ਵੱਲੋਂ Sukhbir Badal ਨੂੰ ਇੱਕ ਠੋਕਵਾਂ ਜਵਾਬ ਦਿੱਤਾ ਗਿਆ। ਦਰਅਸਲ Sukhbir Badal ਹੁਣਾਂ ਦੇ ਵੱਲੋਂ ਬਾਬਾ ਬਕਾਲਾ ਦੀ ਕਾਨਫਰੰਸ ਦੇ ਦੌਰਾਨ ਸਟੇਜ ਤੋਂ ਕੁਝ ਗਲਤ ਸ਼ਬਦਾਵਲੀ ਵਰਤੀ ਗਈ ਸੀ ਜਥੇਦਾਰ Daduwal ਹੁਣਾਂ ਦੇ ਲਈ, ਜਿੱਥੇ ਉਹਨਾਂ ਕਿਹਾ ਕਿ ਇਹ ਸਾਰੇ ਗੱਦਾਰ ਨੇ। ਸੋ ਇਸ ਤੇ ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਅਦਾ ਕੀਤਾ ਹੈ Daduwal ਹੁਣਾਂ ਨੇ ਕਿ ਇੱਕ ਨਾਮ ਲੈ ਕੇ ਉਹਨਾਂ ਨੇ ਹਾਜ਼ਰੀ ਹੈ ਜਿਹੜੀ ਪਵਿੱਤਰ ਜਗ੍ਹਾ ਦੇ ਉੱਪਰ Daduwal ਹੁਣਾਂ ਦੀ ਲਗਵਾ ਦਿੱਤੀ ਹੈ। ਪਰ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ Sukhbir Badal ਹੁਣੀ ਨੇ ਜਿਹੜੇ, ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਉਹਨਾਂ ਦੀ ਸਥਿਤੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਫਿਲਹਾਲ ਬਣੀ ਹੋਈ ਹੈ। ਸੋ ਕਾਫੀ ਤੰਜ ਕੱਸਦੇ ਨਜ਼ਰ ਆਏ ਨੇ Daduwal Sukhbir Badal ਹੁਣਾਂ ਤੇ, ਤੇ ਉਹਨਾਂ ਨੇ ਨਾਲ ਨਾਲ ਇਹ ਵੀ ਕਿਹਾ ਕਿ ਹਾਲੇ ਵੀ ਕੁਝ ਨਹੀਂ ਵਿਗੜਿਆ, ਸੰਭਾਲ ਲੈਣਾ ਚਾਹੀਦਾ ਆਪਣੇ ਆਪ ਨੂੰ। ਸੋ ਇਸ ਤੇ ਖਾਸ ਗੱਲਬਾਤ ਹੈ ਜਿਹੜੀ ਉਹ ਮੇਰੀ ਸਹਿਯੋਗੀ ਸਿਮਰਨਜੋਤ ਕੌਰ ਗਿੱਲ ਨੇ ਕੀਤੀ ਹੈ Daduwal ਹੁਣਾਂ ਦੇ ਨਾਲ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
Daduwal ਸਾਹਿਬ, ਅੱਜ ਮੰਚ ਲੱਗਾ ਹੋਇਆ ਸੀ ਬਾਬਾ ਬਕਾਲਾ ਸਾਹਿਬ ਵਿਖੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਉਸ ਮੰਚ ਤੋਂ ਬੋਲਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਹਰਾਂ ਨੇ ਕਹਿ ਦਿੱਤਾ ਹੈ ਕਿ ਗੱਦਾਰ ਨੇ ਕੌਮ ਦੇ ਵਿੱਚ ਕੁਝ, ਤੇ ਤੁਹਾਡਾ ਨਾਮ ਲੈ ਦਿੱਤਾ ਉਹਨਾਂ ਨੇ ਔਰ ਇੱਕ ਜਸਬੀਰ ਸਿੰਘ ਰੋਡੇ ਹੋਰਾਂ ਦਾ ਨਾਮ ਲੈ ਦਿੱਤਾ ਹੈ।
ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਉਹਨਾਂ ਨੇ ਮੇਰਾ ਨਾਂ ਲੈ ਕੇ ਉੱਥੇ ਮੇਰੀ ਹਾਜ਼ਰੀ ਗੁਰੂ ਸਾਹਿਬ ਦੇ ਚਰਨਾਂ 'ਚ ਲਗਵਾ ਦਿੱਤੀ ਹੈ।
ਹੂੰ ਹੂੰ ਜੀ।
ਭਾਈ ਗੁਰਦੀਪ ਸਿੰਘ ਖਹਿੜਾ ਦਾ ਵੀ ਧੰਨਵਾਦ ਕਰਦਾ, ਬੰਦੀ ਸਿੰਘ ਦਾ, ਜਿਨ੍ਹਾਂ ਨੇ ਉੱਥੇ ਬਕਾਇਦਾ ਨਾਂ ਲੈ ਕੇ ਮੇਰੀ ਹਾਜ਼ਰੀ ਲਗਵਾ ਦਿੱਤੀ ਹੈ। ਇਹ ਵੱਡਾ ਸ਼ੁਕਰਗੁਜ਼ਾਰ ਉਹਨਾਂ ਦਾ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਪਿਛਲੇ ਸਾਲ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਮੇਰੀ ਹਾਜ਼ਰੀ ਲਵਾਈ ਸੀ ਉੱਥੇ ਤਕਰੀਬਨ।
ਹੂੰ ਜੀ।
ਸੋ ਇਹ ਜਿਸ ਤਰ੍ਹਾਂ ਮੇਰੇ ਖਿਲਾਫ ਬੋਲ ਕੇ ਉੱਥੇ ਮੇਰੀ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲੱਗਦੀ ਹੈ, ਮੈਂ ਸਤਿਗੁਰੂ ਦਾ ਸ਼ੁਕਰਗੁਜ਼ਾਰ ਹਾਂ
ਹੂੰ
ਜੀ।
ਸੋ Daduwal ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਹੁਣ ਇਹ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਹੋ ਰਹੀਆਂ ਨੇ, ਪਹਿਲਾਂ ਕਹਿੰਦੇ ਸੀ ਕਿ ਸੁਧਾਰ ਲਹਿਰ ਵਾਲੇ ਵੱਖ ਹੋ ਗਏ ਨੇ, ਉਹਨਾਂ ਨੇ ਸਾਡੇ ਨਾਲ ਗੱਦਾਰੀ ਕਰ ਦਿੱਤੀ, ਤੇ ਹੁਣ ਕਹਿੰਦੇ ਨੇ ਕਿ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਜਿਹੜੀ ਹੈਗੀ ਹੈ ਉਹ ਉਸ ਤੇ ਬੀਜੇਪੀ ਦਾ ਕਬਜ਼ਾ ਹੋ ਚੁੱਕਿਆ ਹੈ ਤੇ Daduwal ਨਾਲ ਮਿਲੇ ਹੋਏ ਨੇ। ਸੋ ਕਾਰਨ ਕੀ ਸਮਝਦੇ ਹੋ ਕਿ ਕੀ ਕਾਰਨ ਹੋ ਸਕਦੇ ਨੇ ਇਲਜ਼ਾਮ ਤਰਾਸ਼ੀਆਂ ਦੇ?
ਦੇਖੋ ਜੀ, ਇੱਕੋ ਹੀ ਗੱਲ ਹੈ ਕਿ ਕਹਾਵਤ ਹੈ ਸਾਡੇ ਪੰਜਾਬੀ ਦੀ, ਕਹਿੰਦੇ ਕਿ ਜੰਜ ਕਪੱਤੀ ਸੁਥਰਾ ਭਲਾ ਮਾਨਸ।
ਜੀ।
ਹੁਣ ਸੁਖਬੀਰ ਸਿੰਘ ਬਾਦਲ ਹੀ ਭਲਾ ਮਾਨਸ ਰਹਿ ਗਿਆ ਔਰ ਸੁਖਬੀਰ ਸਿੰਘ ਬਾਦਲ ਹੀ ਪੰਥ ਹੈ, ਪੰਥਕ ਹੈ, ਬਾਕੀ ਸਭ ਉਹਨਾਂ ਨੂੰ ਗੱਦਾਰ ਨਜ਼ਰ ਆਉਂਦੇ ਆ।
ਹੂੰ
ਜਿਸ ਬੀਜੇਪੀ ਦੇ ਨਾਲ ਕੇਂਦਰ 'ਚ ਵਜ਼ੀਰੀਆਂ ਮਾਣੀਆਂ, ਪੰਜਾਬ 'ਚ ਸਰਕਾਰ ਹੰਢਾਈ, ਜਿਨ੍ਹਾਂ ਦੀ ਦਿਨ ਰਾਤ ਹਾਜ਼ਰੀ ਭਰੀ, ਜਿਨ੍ਹਾਂ ਨਾਲ ਅਲਾਇੰਸ ਕੀਤੇ, ਅੱਜ ਉਸ ਬੀਜੇਪੀ ਦੇ ਖਿਲਾਫ ਬੋਲਣਾ ਸੌ ਵਾਰੀ ਬੋਲਣ, ਪਰ ਜਿਹੜੇ ਸਿੱਖ ਧਰਮ ਦੇ ਪ੍ਰਚਾਰਕ ਆ ਜਾਂ ਜਿਹੜੇ ਸਿੱਖੀ ਦੀ ਗੱਲ ਕਰਦੇ ਆ, ਪੰਥ ਦੇ ਹਰ ਮੁੱਦੇ ਤੇ ਸੰਘਰਸ਼ ਕਰਨ ਵਾਲੇ, ਉਹਨਾਂ ਨੂੰ ਇਸ ਗੱਲ ਵਿੱਚ ਘਸੀਟਣਾ ਮੈਂ ਸਮਝਦਾ ਕਿ ਬੌਖਲਾਹਟ ਦਾ ਨਤੀਜਾ।
ਜੀ ਹੂੰ ਹੂੰ ਹੂੰ
ਉਹਨਾਂ ਨੂੰ ਲੱਗਦਾ ਕਿ ਇਹੀ ਬੰਦੇ ਆ ਜਿਹੜੇ ਪੰਥ ਦੇ ਵਿੱਚ ਕੌਮ ਦੇ ਵਿੱਚ ਪੰਥ ਦੀ ਗੱਲ, ਕੌਮ ਦੀ ਗੱਲ ਕਰ ਸਕਦੇ ਆ, ਜਿਨ੍ਹਾਂ ਨੇ ਸਾਡੀਆਂ ਨਾਕਾਮੀਆਂ ਨੂੰ ਜ਼ਾਹਰ ਕੀਤਾ। ਤੇ ਅੱਜ ਉਹ ਬਾਦਲ ਜਿਹੜੇ ਉਹਨਾਂ ਥੱਲਿਓਂ ਸਿਆਸੀ ਜ਼ਮੀਨ ਜਿਹੜੀ ਆ ਉਹ ਖਿਸਕ ਗਈ ਹੈ ਤੇ ਉਹ ਕੰਧਾਂ 'ਚ ਵੱਜਦੇ ਫਿਰਦੇ। ਜਿਹੜਾ ਇੱਕ ਅੱਧਾ ਐਮਐਲਏ ਜਿੱਤਿਆ ਸੀ ਉਹਨਾਂ ਦਾ, ਉਹ ਵੀ ਪਿਛਲੇ ਦਿਨਾਂ ਦੇ ਵਿੱਚ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਸ਼ਾਮਲ ਹੋ ਗਿਆ।
ਬਿਲਕੁਲ ਜੀ।
ਜਿਹੜੇ ਉਹਨਾਂ ਦੇ ਸੰਗੀ ਸਾਥੀ ਸੀ ਉਹ ਵੀ ਉਹਨਾਂ ਦੇ ਬੇੜੇ ਉਤਰ ਗਏ। ਸੋ ਇਸ ਕਾਰਨ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੁਖਲਾਹਟ ਦਾ ਨਤੀਜਾ ਹੈ ਕਿ ਉਹ ਹਰ ਵੱਡੇ ਫੰਕਸ਼ਨ ਦੇ ਵਿੱਚ Daduwal ਦਾ ਨਾਂ ਲੈਣਾ ਨਹੀਂ ਭੁੱਲਦਾ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜੇ ਅੱਜ ਉਹਨਾਂ ਦੇ ਹਾਲਾਤ ਬਣੇ, ਉਹਨਾਂ ਦੀਆਂ ਕੁਰੀਤੀਆਂ, ਨਾਕਾਮੀਆਂ, ਜੋ ਗਲਤੀਆਂ ਤੇ ਗੁਨਾਹ ਸੀ, ਉਹਨਾਂ ਨੂੰ ਅਸੀਂ ਪੰਥ ਤੇ ਕੌਮ ਦੇ ਵਿੱਚ ਨੰਗਾ ਕੀਤਾ ਔਰ ਨਾ ਉਹਨਾਂ ਦੇ ਕਿਸੇ ਦਬਾਅ ਨੂੰ ਮੰਨਿਆ, ਨਾ ਉਹਨਾਂ ਦੀ ਕਿਸੇ ਈਨ ਨੂੰ ਮੰਨਿਆ ਕਿ ਉਹਨਾਂ ਨੇ ਬਥੇਰਾ ਸਾਡੇ ਤੇ ਮੁਕੱਦਮੇ ਪਾਏ, ਜੇਲ੍ਹਾਂ 'ਚ ਡੱਕਿਆ। ਜਿੰਨਾ ਚਿਰ ਦਸ ਸਾਲ ਦਾ ਰਾਜ ਰਿਹਾ, ਤੁਸੀਂ ਰਿਕਾਰਡ ਕਢਾ ਕੇ ਦੇਖੋਗੇ, Daduwal ਨੂੰ ਆਪਣਾ ਇੱਕ ਕੱਪੜਿਆਂ ਦਾ ਅਟੈਚੀ ਗੱਡੀ 'ਚ ਹੀ ਰੱਖਣਾ ਪੈਂਦਾ ਸੀ ਵੀ ਜਿੱਥੇ ਕਿਤੇ ਰਾਹ 'ਚ ਜਾਂਦੇ ਆ ਕੀਰਤਨ ਸਮਾਗਮ ਤੋਂ ਫੜ ਕੇ ਜੇਲ੍ਹ 'ਚ ਦੇ ਦੇਣਾ ਜੇ ਨਵੇਂ ਸਾਲ ਵਾਲੇ ਦਿਨ ਅਸੀਂ ਉਧਰ ਨੂੰ ਪਟਨਾ ਸਾਹਿਬ ਚੱਲੇ ਸਤਿਗੁਰ ਦੇ ਸਾਢੇ ਤਿੰਨ ਸੌ ਸਾਲੇ ਤੇ, ਤੇ ਗੁਰਦਾਸਪੁਰ ਜੇਲ੍ਹ 'ਚ ਦੇ ਦਿੱਤਾ, ਕਦੇ ਬਠਿੰਡਾ, ਕਦੇ ਪਟਿਆਲਾ, ਕਦੇ ਆਪਣਾ ਹੁਸ਼ਿਆਰਪੁਰ, ਕਦੇ ਕਪੂਰਥਲਾ।
ਜੀ।
ਹਾਂ, ਸੋ ਇਸ ਕਾਰਨ ਕਰਕੇ ਉਹਨਾਂ ਦੀ ਬੁਖਲਾਹਟ ਦਾ ਨਤੀਜਾ ਕਿ ਜਿਹੜਾ ਕੁਛ ਉਹ ਕਰ ਰਹੇ, ਉਹਨਾਂ ਨੂੰ ਪਤਾ ਕਿ ਇਹ ਜਿਹੜੇ ਪੰਥਕ ਬੰਦੇ ਆ ਪੰਥ ਦੀ ਗੱਲ ਕਰਦੇ ਆ ਤੇ ਇਹ ਜਿਹੜਾ ਹੈਗਾ ਪੰਥ ਕੌਮ ਦੀ ਗੱਲ ਜਿਹੜੀ ਆ ਉਹ ਨਾ ਕਰਨ, ਇਸ ਕਾਰਨ ਕਰਕੇ ਉਹ ਇਸ ਤਰ੍ਹਾਂ ਦੀ ਇਲਜ਼ਾਮ ਤਰਾਸ਼ੀ ਜਿਹੜੀ ਉਹ ਕਰਦੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।